ਸਾਗਰ ਅੱਜ।
ਕਿਹੜੇ ਪਾਸੇ ਕਹਿੰਦੇ ਨੇ?
ਇੱਧਰਲੇ ਪਾਸੇ ਪਹਿਲਾ। ਇਹ ਸਾਂਝਾ ਘਰ ਬਣਾਇਆ ਸਤਸੰਗ, ਇੱਥੇ ਨਾਮਦਾਨ ਦਿੰਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ, ਤੇਰਾ ਆਸਰਾ ਦਾਤੇ।
ਚੱਲ ਆ ਜਾ। ਮੁੜ ਕੇ ਮਤ ਉੱਥੇ ਵੀ ਲੋੜ ਕੋਈ ਚੀਜ਼ ਦੀ ਪੈ ਸਕਦੀ।
ਆਹੋ, ਜਿਵੇਂ ਦਰਬਾਰ ਸਾਹਿਬ ਨਹੀਂ, ਉਵੇਂ ਬਣਾਇਆ ਹੈ ਨਾ, ਜਲ ਥੱਲੇ ਛੱਡਦੇ ਨੇ।
ਦਰਬਾਰ ਸਾਹਿਬ ਦੀ ਰੀਸ ਤੇ ਨਹੀਂ ਹੋ ਸਕਦੀ।
ਨਹੀਂ, ਉਂਝ ਜਾਣੀ ਕਿ।
ਉਹ ਤੇ
ਇਹ ਹੈਗੇ ਆ ਸੰਤ ਕਿਰਪਾਲ ਸਿੰਘ ਜੀ ਦਾ ਪਰਿਵਾਰ।
ਹਾਂਜੀ।
ਸਾਵਣ ਸਿੰਘ ਦੇ ਚੇਲੇ ਸੀ।
ਹਾਂਜੀ।
ਵੱਡੇ।
ਹਾਂਜੀ।
ਉੱਥੇ ਫਿਰ ਤਾਕਤਾਂ ਦਾ ਰੌਲਾ ਪੈ ਗਿਆ ਵੀ ਗੱਦੀ ਘਰ 'ਚ ਘਰ ਰੱਖਣੀ ਆ।
ਹਾਂਜੀ।
ਇਹ ਘਰ ਦੀ ਘਰ 'ਚ ਨਹੀਂ ਰਹਿ ਸਕਦੀ।
ਹਾਂਜੀ।
ਉਹਦੇ ਰਹਿ ਸਕਦੀ ਆ ਜਿਹੜਾ ਫਿਰ ਕਮਾਈ ਕੀਤੀ ਹੋਵੇ। ਤੇ ਉਹ ਫਿਰ ਮਹਾਰਾਜ ਕਹਿੰਦੇ, ਤੁਸੀਂ ਆਪਣੀ ਝੂਠੀ ਜਿਹਨੂੰ ਮਸੀਤ ਕਹਿੰਦੇ ਬਣਾ ਲਿਆ। ਇੱਕ ਤਾਂ ਜੀ 14 ਕਰੋੜ ਦੀ ਮਾਲਕ ਸੀ, ਕਹਿੰਦੇ ਪੜ੍ਹ ਲਿਓ। ਮਹਾਰਾਜ ਕਹਿੰਦੇ ਕਿ ਤੁਸੀਂ ਸੰਭਾਲੋ ਗੱਦੀਆਂ, ਮੈਨੂੰ ਲੋੜ ਨਹੀਂ। ਸਾਵਣ ਸਿੰਘ ਨੇ ਕਹਿ ਦਿੱਤਾ, ਤਾਂ ਰੂਹਾਨੀਅਤ ਦਾ ਡੇਰਾ 250-300 ਮੀਲ ਪਿੱਛੇ ਹਟਾਇਆ ਜਾਵੇ, ਮੈਂ ਤੇਰੇ ਨਾਲ ਹਾਂ। ਇਹ ਫਿਰ ਦਿੱਲੀ ਚਲੇ ਗਏ ਸੀਗੇ। ਪਹਿਲਾਂ ਰਿਸ਼ੀਕੇਸ਼ ਦੇ ਜੰਗਲਾਂ 'ਚ ਚਲੇ ਗਏ ਸੀ। ਉੱਥੋਂ ਫਿਰ ਮਹਾਰਾਜ ਨੇ ਹੁਕਮ ਦਿੱਤਾ ਵੀ ਜੱਗ ਸਿੰਘ ਨੂੰ ਕਹਿ ਦਿਓ ਨਾਮ ਨਾ ਦੇਵੇ, ਉਹਦੇ 3.5 ਸਾਲ ਦੀ ਉਮਰ ਆ, ਉਹ ਮੇਰੇ ਤੇ ਪਹੁੰਚਿਆ ਨਹੀਂ ਹਜੇ। ਮੈਂ ਰੂਹਾਂ ਦਾ ਜ਼ਿੰਮੇਵਾਰ ਨਹੀਂ। ਇਹਨਾਂ ਨੇ ਫਿਰ ਨਾਮਦਾਨ ਦਿੱਤਾ ਤੇ ਆਹ ਚੀਜ਼ ਬਣਾਈ ਇੱਥੋਂ ਆ ਕੇ ਦਿੱਲੀ 'ਚ। ਗੱਦੀ ਪਰ ਤਾਂ ਸਾਰੇ ਬੈਠ ਜਾਂਦੇ ਆ, ਜਿਹੜਾ ਨਵਾਂ ਬਣਾ ਕੇ ਬਾਬਾ ਅਗਲਾ ਉਹ ਗੱਲ ਦੇਖੋ। ਹਜੇ 10% 90% ਹੋਗਾ ਹੋਣਾ ਹੈ। ਬੜਾ ਪ੍ਰਤਾਪ ਰਹਾਉ ਜੀ, ਉੱਥੇ ਦਾ ਜਾਂਦਾ ਹੈ।
ਠੀਕ।
ਇਹ ਹੈਗੇ ਡਾਕਟਰ ਭਜਨ ਸਿੰਘ ਜੀ ਆ।
ਜਿਹੜਾ ਲੰਗਰ ਲਾ ਰਹੇ ਨੇ, ਜਿਸ ਤਰ੍ਹਾਂ ਆਪਣੇ ਗੁਰੂ ਘਰ ਦੇ ਸੇਵਾ ਉਹੀ ਸਾਰੀ ਕਰਦੇ ਨੇ।
ਇਹ ਸੇਵਾ ਅੰਗਰੇਜ਼ਾਂ ਦੀ ਆ, ਕੋਈ ਪੈਸਾ ਚਾਹੇ ਕੋਈ ਬਿੱਲ ਲਾ ਕੇ ਚਾੜ੍ਹ ਗਿਆ ਚਾੜ੍ਹ ਗਿਆ, ਨਹੀਂ ਸਾਰੀ ਅੰਗਰੇਜ਼ਾਂ ਦੀ ਸੇਵਾ ਹੈ।
ਅੱਛਾ ਜੀ।
ਉਹ ਹੁਣ ਜਿਸ ਤਰ੍ਹਾਂ ਸਿੱਖ ਭਾਈ ਕਹਿੰਦੇ ਵੀ ਸ਼ਬਦ ਗੁਰੂ ਕਹਿੰਦੇ ਆ ਨਾ,
ਹਾਂਜੀ।
ਜਿਹੜਾ ਯਿਸੂ ਮਸੀਹ ਸੀਗਾ ਨਾ, ਇਹ ਜਦੋਂ ਬਹਿਸ਼ਤ ਦੇ ਵਿੱਚ ਸੰਤ ਕਿਰਪਾਲ ਸਿੰਘ ਜੀ ਗਏ ਆ ਨਾ, ਉਹਨੇ ਕਿਹਾ ਕਿ ਜਿਹੜਾ ਯਿਸੂ ਮਸੀਹ ਸੀ ਸਾਨੂੰ ਤਜਰਬਾ ਦਿੰਦਾ ਸੀ, ਪ੍ਰੈਕਟੀਕਲ ਦਿਖਾਉਂਦਾ ਸੀ ਸ਼ਬਦ। ਉਹ ਕਹਿੰਦੇ ਤੁਹਾਡੀ ਬਾਈਬਲ ਵਿੱਚ ਲਿਖਿਆ, ਜਦ ਤੱਕ ਮੈਂ ਤੁਹਾਨੂੰ ਤੁਰਤਾ ਬਚਾ ਨਹੀਂ ਦਿੰਦਾ, ਛੱਡਾਂਗਾ ਨਹੀਂ। ਬੈਠੋ ਔਰ ਦੇਖੋ, ਉਹਦੇ ਨਾਲ ਤੁਹਾਡੀ ਗੱਲ ਕਰਨੀ। ਉਹਨੇ ਸੁਰਤੀ ਚੱਕੀ, ਸਾਰਿਆਂ ਨੂੰ ਬਿਠਾ ਕੇ ਉਹਨੂੰ ਧਾ ਕੇ ਉੱਪਰ ਚਾੜ੍ਹ ਦਿੱਤੀ। ਯਿਸੂ ਮਸੀਹ ਨੂੰ ਪੁੱਛੋ, ਕਹਿੰਦੇ ਮੇਰਾ ਕੰਮ ਜਾਂ ਸੰਤ ਕਿਰਪਾਲ ਸਿੰਘ ਜੀ ਕਰ ਲਿਆ। ਤੇ ਸਿੱਖ ਭਰਾਵਾਂ ਨਾਲ ਵੀ ਇਹਨਾਂ ਨੇ ਗੱਲਬਾਤ ਕੀਤੀ, ਕਹਿੰਦੇ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਪੁੱਛਣਾ। ਉਹਨਾਂ ਦੀ ਸੁਰਤੀ ਚਾੜ੍ਹ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਜਾਓ, ਉਹ ਮੇਰਾ ਕੰਮ ਕਰ ਰਿਹਾ। ਤਲੀਮ ਉਹੀ ਆ, ਜਦ ਕੱਪੜੇ ਪੁਰਾਣੇ ਹੋ ਜਾਂਦੇ ਫਿਰ ਨਵੇਂ ਪਾਉਣ ਵਾਸਤੇ ਸੰਤ ਆ ਜਾਂਦੇ, ਤਲੀਮ ਉਹੀ ਆ ਪਿਛਲੀ, ਕੋਈ ਨਵੀਂ ਤਲੀਮ ਨਹੀਂ।
ਉਹੀ ਮਹਾਂਪੁਰਸ਼ਾਂ ਦੀ ਤਲੀਮ ਦੱਸਦੇ ਆ। ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਮਹਾਂਪੁਰਸ਼ਾਂ ਦੀ ਤਲੀਮ ਉਹੀ ਦੱਸਦੇ ਆ। ਅਸੀਂ ਕੱਪੜੇ ਫੇਰ ਤਾਂ
ਅੱਛਾ।
ਲੀਕ ਹੋ ਗਿਆ ਸੀ ਪਾਣੀ, ਤਾਂ ਫਿਰ ਹੁਣ ਦੁਬਾਰਾ ਰਿਪੇਅਰ ਕੀਤੀ ਤੇ ਨਾ ਦੇਣਾ ਨਾ ਮੈਂ ਮੂੰਹ ਮਿੱਠਾ ਕਰ ਲੈਣਾ ਜੀ। ਓਏ ਓ ਰਾਜੇ।
ਰਾਜਾ ਤੇਰੀ ਗੱਲ ਕਿੱਥੇ ਸੁਣਦਾ ਵੇ ਬਾਈ।
ਉਹ ਲੱਗਾ ਆਵਾਜ਼ ਆਉਂਦਾ ਫਿਲਮ ਸੁਣਨ ਦਾ।
ਬਹੁਤ ਸੋਹਣਾ ਬਣਿਆ।